ਸਵਾਗਤ ਹੈ ਦਰਸ਼ਕੋ, ਤੁਸੀਂ ਜੁੜ ਚੁੱਕੇ ਹੋ Real Fact News ਦੇ ਨਾਲ। ਜਿਵੇਂ ਕਿ ਅੱਜ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਤਰਨਤਾਰਨ ਜਿਮਨੀ ਚੋਣ ਦਾ ਨਤੀਜਾ ਆਇਆ ਹੈ ਔਰ ਇਸ ਨਤੀਜੇ ਦੇ ਵਿੱਚ ਆਮ ਆਦਮੀ ਪਾਰਟੀ ਨੇ ਵੱਡੀ ਲੀਡ ਦੇ ਨਾਲ ਜਿਹੜੀ ਇਹ ਜਿਮਨੀ ਚੋਣ ਜਿੱਤੀ ਹੈ। ਔਰ ਇਸ ਵਕਤ ਨਿਹਾਲ ਸਿੰਘ ਵਾਲਾ ਦੇ ਆਮ ਆਦਮੀ ਪਾਰਟੀ ਦੇ ਦਫ਼ਤਰ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਵਿਧਾਇਕ ਸਾਹਿਬ ਮਨਜੀਤ ਸਿੰਘ ਜੀ ਬਿਲਾਸਪੁਰ, ਉਹਨਾਂ ਦੇ ਤਮਾਮ ਸਮਰਥਕ, ਸਾਰੀ ਆਮ ਆਦਮੀ ਪਾਰਟੀ ਲੀਡਰਸ਼ਿਪ ਮੌਜੂਦ ਹੈ ਔਰ ਲੱਡੂ ਵੰਡਣ ਦੀ ਬਿਲਕੁਲ ਤਿਆਰੀ ਹੈ। ਉਸ ਤੋਂ ਪਹਿਲਾਂ ਵਿਧਾਇਕ ਸਾਹਿਬ, ਬਹੁਤ ਬਹੁਤ ਮੁਬਾਰਕਾਂ ਜੀ।
ਬਹੁਤ ਬਹੁਤ ਧੰਨਵਾਦ ਜੀ।
ਸੋ ਅੱਜ ਦੀ ਜਿਹੜੀ ਜਿੱਤ ਹੈ, ਕਿਵੇਂ ਲੱਗਦਾ ਹੈ ਕਿ ਇਹ ਸਰਕਾਰ ਦੇ ਕੀਤੀ ਜਿਹੜੇ ਕੰਮਾਂ ਦੀ ਕਾਰਗੁਜ਼ਾਰੀ ਹੈ, ਉਸ ਕਾਰਨ ਇਹ ਜਿਹੜੀ ਆ ਸੀਟ ਜਿੱਤੀ ਹੈ, ਕੀ ਕਹਿਣਾ ਚਾਹੁੰਦੇ ਹੋ?
ਜਿਹੜੀ ਅੱਜ ਤਰਨਤਾਰਨ ਜਿਮਨੀ ਚੋਣ ਦੇ ਨਤੀਜੇ ਆਏ ਨੇ, ਬੜੇ ਇਤਿਹਾਸਕ ਨਤੀਜੇ ਨੇ ਔਰ ਇਹਨਾਂ ਨਤੀਜਿਆਂ ਨੇ ਜਿਹੜਾ 2027 ਦੇ ਵਿੱਚ ਦੁਬਾਰਾ ਸਰਕਾਰ ਬਣਾਉਣੀ ਆ, ਉਹਦਾ ਮੁੱਢ ਬੰਨ੍ਹਿਆ ਗਿਆ। ਔਰ ਮੈਂ ਸਮੂਹ ਤਰਨਤਾਰਨ ਦੇ ਲੋਕਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਰਦਾਰ ਹਰਮੀਤ ਸਿੰਘ ਸੰਧੂ ਸਾਹਿਬ ਨੂੰ 12,000 ਤੋਂ ਉੱਪਰ ਵੋਟਾਂ ਦੇ ਬਹੁਤ ਭਾਰੀ ਬਹੁਮਤ ਦੇ ਨਾਲ ਜਿਤਾਇਆ। ਔਰ ਮੈਂ ਹਲਕਾ ਨਿਹਾਲ ਸਿੰਘ ਵਾਲਾ ਦੇ ਵੀ ਉਹਨਾਂ ਵਰਕਰਾਂ ਦਾ, ਉਹਨਾਂ ਸਾਡੇ ਆਗੂ ਸਾਹਿਬਾਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਹੜੇ ਸਮੇਂ-ਸਮੇਂ ਤੇ ਸਾਡੇ ਨਾਲ ਤਰਨਤਾਰਨ ਦੇ ਵਿੱਚ ਵੀ ਆਪਣੀ ਭੂਮਿਕਾ ਨਿਭਾਉਂਦੇ ਰਹੇ ਆ, ਵੋਟਰਾਂ ਨੂੰ ਪ੍ਰੇਰਿਤ ਕਰਦੇ ਰਹੇ, ਮਿਹਨਤ ਕਰਦੇ ਰਹੇ ਦਿਨ ਰਾਤ। ਸੋ ਇਹ ਜਿਹੜੀ ਜਿੱਤ ਆ, ਇੱਕ ਬਹੁਤ ਵਧੀਆ ਜਿੱਤ ਹੋਈ ਆ ਔਰ ਇਸ ਜਿੱਤ ਨੇ ਸਿੱਧ ਕਰ ਦਿੱਤਾ ਕਿ 2027 ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਪਹਿਲਾਂ ਦੀ ਤਰ੍ਹਾਂ, ਜਿਸ ਤਰ੍ਹਾਂ 2022 ਚ ਬਣੀ ਸੀ, ਬਹੁਤ ਭਾਰੀ ਬਹੁਮਤ ਦੇ ਨਾਲ ਬਣੂਗੀ।
ਮੁੱਖ ਮੁਕਾਬਲਾ ਜਿਹੜਾ ਨਜ਼ਰ ਆਉਂਦਾ ਰਿਹਾ ਕਿ ਸ਼੍ਰੋਮਣੀ ਅਕਾਲੀ ਦਲ ਦਾ ਉਮੀਦਵਾਰ ਦੇ ਨਾਲ ਜਿਹੜਾ ਪਹਿਲਾਂ ਮਾਰਜਨ ਥੋੜਾ ਸੀ, 12,000 ਦੀ ਆਖਰੀ ਲੀਡ ਹੋਈ, ਪਰ ਉੱਥੇ ਨਾਲ ਹੀ ਨਾਲ ਕਾਂਗਰਸ ਤੇ ਬੀਜੇਪੀ ਵਰਗੀਆਂ ਜਿਹੜੀਆਂ ਸੈਂਟਰਲ ਪਾਰਟੀਆਂ, ਜਿਹੜੀਆਂ ਉਹ ਪਾਰਟੀਆਂ ਕਿਤੇ ਨਾ ਕਿਤੇ ਇਸ ਚੋਣ 'ਚ ਪਛੜਦੀਆਂ ਨਜ਼ਰ ਆਈਆਂ। ਇਵਨ ਕਿ ਜਿਹੜੇ ਆਜ਼ਾਦ ਉਮੀਦਵਾਰ ਮਨਦੀਪ ਸਿੰਘ, ਉਹ ਵੀ ਕਾਂਗਰਸ ਤੋਂ ਲੀਡ ਪ੍ਰਾਪਤ ਕਰ ਗਏ ਨੇ। ਕਾਂਗਰਸ ਅੱਜ ਮੁੱਖ ਵਿਰੋਧੀ ਧਿਰ ਹੈ ਪੰਜਾਬ ਦੇ ਵਿੱਚ। ਕਿਵੇਂ ਦੇਖਦੇ ਹੋ ਇਸ?
ਦੇਖੋ, ਜਿਹੜੇ ਲੀਡ ਦੀ ਗੱਲ ਹੈ, ਜਿਹੜੀ 12,000 ਤੋਂ ਉੱਪਰ ਲੀਡ ਆ, ਇਹਦੇ ਤੋਂ ਅਸੀਂ ਇਹ ਕਹਿ ਸਕਦੇ ਕਿ ਸਾਡਾ ਕੋਈ ਬਹੁਤਾ ਕਿਸੇ ਨਾਲ ਮੁਕਾਬਲਾ ਰਿਹਾ ਨਹੀਂ, ਕਿਉਂਕਿ ਸਾਡੀ ਆਪਣੇ ਆਪ 'ਚ ਇੱਕ ਤਰਫੀ ਜਿਹੜੀ ਜਿੱਤ ਹੋਈ ਆ। ਦੂਸਰੀ ਗੱਲ, ਜਿਹੜੀ ਸੈਕੰਡ ਅਕਾਲੀ ਦਲ ਆਇਆ ਔਰ ਸ਼੍ਰੋਮਣੀ ਅਕਾਲੀ ਦਲ ਨੇ ਵੀ ਪੂਰੀ ਮਿਹਨਤ ਕੀਤੀ ਸੀ ਤੇ ਪੰਥਕ ਹਲਕਾ ਹੋਣ ਦੇ ਕਾਰਨ ਉਹਨਾਂ ਨੂੰ ਕਾਫੀ ਵੋਟ ਹਾਸਲ ਹੋਏ ਆ। ਉਸ ਤੋਂ ਬਾਅਦ ਜਿਹੜੀ ਤੀਸਰੇ ਨੰਬਰ ਤੇ ਭਾਈ ਮਨਦੀਪ ਸਿੰਘ ਜੀ ਆਏ ਆ ਤੇ ਚੌਥੇ ਨੰਬਰ ਤੇ ਕਾਂਗਰਸ ਪਾਰਟੀ।
ਜਿਹੜੇ ਜਿੱਥੋਂ ਤੱਕ ਭਾਈ ਮਨਦੀਪ ਸਿੰਘ ਦੀ ਗੱਲ ਆ, ਕਿਉਂਕਿ ਜਿਹੜੇ ਪੰਜਾਬ ਦੇ ਲੋਕ ਆ ਉਹ ਸ਼ਾਂਤੀ ਚਾਹੁੰਦੇ ਨੇ, ਕਿਤੇ ਨਾ ਕਿਤੇ ਮਹਿਸੂਸ ਕਰਦੇ ਸੀ ਕਿ ਜਿਹੜੇ ਇਹ ਗਰਮ ਦਲੀਏ ਆ ਵੀ ਉਹ ਪੰਜਾਬ ਦਾ ਕਿਤੇ ਮਾਹੌਲ ਨਾ ਖਰਾਬ ਕਰਨ, ਪਰ ਇਸ ਤਰ੍ਹਾਂ ਦਾ ਨਹੀਂ ਹੋਇਆ। ਤੇ ਜਿਹੜੀ ਹੈਗੀ ਆ ਕਾਂਗਰਸ ਪਾਰਟੀ, ਉਹਦਾ ਤੁਹਾਨੂੰ ਪਤਾ ਹੀ ਆ, ਜਿਹੜੇ ਕਾਂਗਰਸ ਪਾਰਟੀ ਦੇ ਪ੍ਰਧਾਨ ਸਾਹਿਬ ਰਾਜਾ ਵੜਿੰਗ ਜੀ ਸਮੇਂ-ਸਮੇਂ ਤੇ ਕਿਸ ਤਰ੍ਹਾਂ ਦੇ ਬਿਆਨ ਦਿੰਦੇ ਰਹੇ, ਜਿਹਦਾ ਸਿੱਟਾ ਇਹ ਹੋਇਆ ਕਿ ਉਹਨਾਂ ਦੀ ਜ਼ੁਬਾਨ ਜ਼ਬਤ ਹੋ ਗਈ। ਇੱਕ ਬਹੁਤ ਵੱਡੀ ਗੱਲ ਹੋਈ ਹੈ, ਜਿਹੜੀ ਪਾਰਟੀ ਆਉਣ ਵਾਲੇ ਸਮੇਂ ਦੇ ਵਿੱਚ 2027 ਦੇ ਵਿੱਚ ਸਰਕਾਰ ਬਣਾਉਣ ਦੇ ਸੁਪਨੇ ਦੇਖ ਰਹੀ ਸੀ ਤੇ ਅੱਜ ਉਹ ਚੌਥੇ ਨੰਬਰ ਤੇ ਆਈ ਹੈ।
ਸ਼੍ਰੋਮਣੀ ਅਕਾਲੀ ਦਲ ਦੇ ਪਹਿਲਾਂ ਬਿਆਨ ਆਉਂਦੇ ਰਹੇ ਹੈ, ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਨੇ, ਉਹਨਾਂ ਦਾ ਕਹਿਣਾ ਸੀ ਕਿ ਇਸ ਜਿਮਨੀ ਚੋਣ ਦੇ ਵਿੱਚ ਸਰਕਾਰ ਹੈ ਜਿਹੜਾ ਆਪਣਾ ਪੂਰਾ ਤੰਤਰ ਵਰਤ ਰਹੀ ਹੈ, ਸਾਡੇ ਖਿਲਾਫ ਧੱਕੇਸ਼ਾਹੀ ਕਰ ਰਹੀ ਹੈ। ਇਹ ਜਿਹੜੀ ਜਿੱਤ ਹੈ, ਕਿਵੇਂ ਲੱਗਦਾ ਤੁਹਾਨੂੰ ਕਿ ਇਹ ਉਸ ਧੱਕੇਸ਼ਾਹੀ ਕਾਰਨ ਜਿੱਤ ਆਈ ਹੈ ਜਾਂ ਵਾਕਈ ਲੋਕ ਜਿਹੜੇ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਦੇ ਕੰਮਾਂ ਤੋਂ ਖੁਸ਼ ਨੇ?
ਦੇਖੋ ਜੀ, ਬਿਲਕੁਲ ਕਿਤੇ ਕੋਈ ਧੱਕੇਸ਼ਾਹੀ ਨਹੀਂ ਹੋਈ, ਬੜੀ ਸ਼ਾਨਦਾਰ ਇਲੈਕਸ਼ਨ ਹੋਈ ਆ। ਜੇ ਧੱਕੇਸ਼ਾਹੀ ਹੁੰਦੀ ਤੇ ਇਹਨਾਂ ਨੂੰ ਇੰਨੀ ਵੋਟ ਕਿਵੇਂ ਪੈ ਜਾਂਦੀ? ਇਸ ਕਰਕੇ ਇਹ ਸਿਰਫ ਐਵੇਂ ਇਲਜ਼ਾਮ ਲਾ ਰਹੇ, ਇਹਨਾਂ ਗੱਲਾਂ ਦਾ ਕੋਈ ਫਾਇਦਾ ਨਹੀਂ ਹੁੰਦਾ। ਪੰਜਾਬ ਦੇ ਲੋਕ ਸਰਦਾਰ ਭਗਵੰਤ ਸਿੰਘ ਜੀ ਮਾਨ, ਸਾਡੇ ਮੁੱਖ ਮੰਤਰੀ ਸਾਹਿਬ, ਉਹਨਾਂ ਵੱਲੋਂ ਜਿਹੜੇ ਕੀਤੇ ਜਾ ਰਹੇ ਕੰਮ ਆ, ਉਹਨਾਂ ਤੇ ਮੋਹਰ ਲਾ ਰਹੇ ਆ, 27 ਚ ਵੀ ਲਾਉਣਗੇ। ਤੇ ਹੁਣ ਤਰਨ ਤਾਰਨ ਦੇ ਲੋਕਾਂ ਨੇ ਵੀ ਸਾਡੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ, ਉਹਨਾਂ ਦੀ ਜਿਹੜੀ 4, 4.5 ਸਾਲ ਦੀ ਕਾਰਗੁਜ਼ਾਰੀ ਆ, ਉਹਦੇ ਤੇ ਮੋਹਰ ਲਾਈ ਹੈ।
ਇੱਕ ਵਾਰ ਫੇਰ ਸਾਰੀ ਤਮਾਮ ਲੀਡਰਸ਼ਿਪ ਨੂੰ ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ। ਲੱਡੂ ਵੰਡਣ ਦੀ ਤਿਆਰੀ ਹੈ ਜੀ?
ਬਿਲਕੁਲ ਜੀ, ਪਟਾਕੇ ਵੀ ਚੱਲਣਗੇ।
ਪਟਾਕੇ ਵੀ ਚੱਲਣਗੇ। ਸੋ ਪਟਾਕੇ, ਆਤਿਸ਼ਬਾਜ਼ੀ ਵੀ ਕੀਤੀ ਜਾਵੇਗੀ, ਲੱਡੂ ਵੰਡਣ ਦੀ ਬਿਲਕੁਲ ਤਿਆਰੀ ਹੈ। ਸਾਹਮਣੇ ਤਸਵੀਰਾਂ ਤੁਸੀਂ ਸਾਹਮਣੇ ਦੇਖ ਸਕਦੇ ਹੋ।